ਸਾਡੇ ਢਾਬੇ ਫਿਕਸ ਹੁੰਦੇ ਆ।
ਅੱਛਾ।
ਕਈ ਵਾਰੀ ਨਾ ਸਵਾਰੀ ਇਤਰਾਜ਼ ਕਰਦੀ ਆ ਵੀ ਯਾਰ ਇਹ ਫਲਾਨੇ ਢਾਬੇ ਤੇ ਖੜਦੇ ਆ, ਇਹਨਾਂ ਦੀ ਸੈਟਿੰਗ ਹੋ।
ਕਈ ਲੋਕ ਇਹ ਕਹਿੰਦੇ ਆ ਕਿ ਢਾਬੇ ਵਾਲਿਆਂ ਦੇ ਨਾ ਬਹੁਤ ਸਾਰੇ ਰੂਮ ਬਣਾਏ ਹੋਏ ਆ, ਬਹੁਤ ਸਾਰਾ ਉਹਨਾਂ ਦਾ ਖਰਚਾ ਕੀਤਾ ਹੁੰਦਾ, ਕਿ ਸਾਡੇ ਕੋਲੇ ਰੁਕਦੇ ਨਹੀਂ, ਇਸੇ ਕਰਕੇ ਵੀ ਬੰਦੇ ਕਹਿੰਦੇ ਮਗਰ ਪਾ ਦਿੰਦੇ ਆ ਵੀ ਹਾਂ ਸੁੰਨਸਾਨ ਤੇ ਕੋਈ ਢਾਬਾ ਮਿਲ ਜੇ ਬੰਦਾ ਰੁਕ ਜਾਂਦਾ।
ਚੱਲਦੀ ਦਾ ਨਾ ਗੱਡੀ ਆ, ਰਾਤ ਨੂੰ ਕਦੇ ਬਿਪਤਾ ਪੈ ਜਾਂਦੀ ਹੈ, ਉੱਥੇ ਫਿਰ ਢਾਬੇ ਵਾਲੇ ਕੰਮ ਆਉਂਦੇ।
ਹੂੰ। ਬਿਲਕੁਲ। ਹੂੰ।
ਉਹ 50-50 ਕਿਲੋਮੀਟਰ ਵੀ ਸਾਨੂੰ ਆ ਕੇ ਹੈਲਪ ਕਰਕੇ ਜਾਂਦੇ।
ਅੱਛਾ।
ਆਮ ਦੇਖਿਆ ਟਰੱਕਾਂ ਵਾਲੇ ਜਦੋਂ ਕਿਤੇ ਅਨੋਬੜ ਥਾਂ ਤੇ ਖੜਦੇ ਆ, ਉਹਨਾਂ ਦੀਆਂ ਸਟਿੱਪਣੀਆਂ ਗਾਇਬ ਹੋ ਜਾਂਦੀਆਂ ਸੀ। ਸਿੱਖ ਪਰਿਵਾਰ ਨੂੰ ਨਹੀਂ ਮਤਲਬ ਆਪਾਂ ਕਹਿ ਸਕਦੇ ਵੀ ਉਹਨੂੰ ਪੱਗ ਵਾਲੇ ਨੂੰ ਹੀ ਚੁਣ ਕੇ ਹੀ ਕਰਦੇ ਆ।
ਹੂੰ। ਹੂੰ।
ਜਿਹੜੇ bad element ਆ, ਜਿਹੜੇ ਬੁਰੇ ਆਦਮੀ ਆ, ਲੁਟੇਰੇ ਆ, ਨਸ਼ੇੜੀ ਆ, ਉਹਨਾਂ ਨੂੰ ਸਿਰਫ ਲੁੱਟ ਖੋਹ ਤੱਕ ਮਤਲਬ ਹੁੰਦਾ।
ਹੂੰ। ਹੂੰ।
ਢਾਬੇ ਵਾਲੇ ਸਾਡੇ ਗੱਡੀਆਂ ਵਾਲਿਆਂ ਦਾ ਆਸਰਾ ਨੇ
ਅੱਛਾ।
ਤੇ ਗੱਡੀਆਂ ਵਾਲੇ ਢਾਬੇ ਵਾਲਿਆਂ ਦਾ ਆਸਰਾ। ਜੇ ਗੱਡੀਆਂ ਜਾਣਗੀਆਂ ਤਾਂ ਢਾਬੇ ਕਾਇਮ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਦੋਂ ਤੁਸੀਂ ਘਰੋਂ ਨਿਕਲਦੇ ਹੋ ਤਾਂ ਜ਼ਿੰਦਗੀ ਦਾ ਬਹੁਤ ਕੁਝ ਤੁਸੀਂ ਪਾਉਣ ਜਾਂਦੇ ਹੋ ਤੇ ਬਹੁਤ ਕੁਝ ਗਵਾਇਆ ਵੀ ਜਾ ਸਕਦਾ ਹੁੰਦਾ। ਜਦੋਂ ਘਰੋਂ ਨਿਕਲ ਜਾਂਦੇ ਹੋ ਤੁਸੀਂ ਤਾਂ ਜ਼ਿੰਦਗੀ ਲਾਜ਼ਮੀ ਨਹੀਂ ਕਿ ਤੁਹਾਡੇ ਹੱਥ 'ਚ ਹੀ ਹੋਵੇ, ਕੋਈ ਪਤਾ ਨਹੀਂ ਕੀ ਬਣ ਜੇ। ਭਾਵੇਂ ਜਿੰਨੇ ਮਰਜ਼ੀ ਸੇਫ ਹੋਵੋ, ਹੌਲੀ ਚੱਲੋ, ਤੇਜ਼ ਚੱਲੋ, ਕੋਈ ਪਤਾ ਨਹੀਂ ਲੱਗਦਾ। ਬਹੁਤ ਸਾਰੀਆਂ ਘਟਨਾਵਾਂ ਲੰਮੇ ਸਮੇਂ ਤੋਂ ਵਾਪਰਦੀਆਂ ਰਹਿੰਦੀਆਂ ਨੇ, ਜਿਹੜੀਆਂ ਆਪਾਂ ਸੁਣਦੇ ਹਾਂ, ਖਬਰਾਂ ਦੇ ਵਿੱਚ ਦੇਖਦੇ ਰਹਿੰਦੇ ਹਾਂ। ਤਾਂ ਪਿੱਛੇ ਜੇ ਇੱਕ ਹੋਰ ਖਾਸ ਕਿਸਮ ਦੀਆਂ ਘਟਨਾਵਾਂ ਦਾ ਜ਼ਿਕਰ ਹੋਣਾ ਸ਼ੁਰੂ ਹੋਇਆ ਕਿ ਜਦੋਂ ਪੰਜਾਬ ਤੋਂ ਬਾਹਰ ਜਾਂਦੇ ਹੋ ਹਿਮਾਚਲ ਹਰਿਆਣੇ ਵੱਲ ਨੂੰ, ਤਾਂ ਉਦੋਂ ਤੁਹਾਨੂੰ ਪੰਜਾਬੀ ਸਮਝ ਕੇ ਟਾਰਗੇਟ ਕੀਤਾ ਜਾਂਦਾ, ਸਿੱਖ ਦਿੱਖ ਵਾਲੇ ਨੂੰ ਟਾਰਗੇਟ ਕੀਤਾ ਜਾਂਦਾ। ਤਾਂ ਉਸ ਤੋਂ ਬਾਅਦ ਇੱਕ ਹੋਰ ਘਟਨਾ ਆਈ ਕਿ ਦਿੱਲੀ ਏਅਰਪੋਰਟ ਤੋਂ ਇੱਕ ਪੰਜਾਬ ਦਾ ਪਰਿਵਾਰ ਵਾਪਸ ਆ ਰਿਹਾ ਸੀਗਾ, ਤਾਂ ਉਹਨਾਂ ਤੇ ਕੁਝ ਲੁਟੇਰਿਆਂ ਨੇ ਹਮਲਾ ਕੀਤਾ। ਤਾਂ ਆਪਾਂ ਇਹ ਸਾਰੇ ਬਾਰੇ ਗੱਲਬਾਤ ਕਰਾਂਗੇ, ਇਹ ਹਮਲੇ ਕਿਵੇਂ ਹੁੰਦੇ ਆ, ਕਿੱਥੋਂ ਹੁੰਦੇ ਆ, ਕਿਹੋ ਜਿਹੇ ਏਰੀਆ ਜਿਹੜੇ ਖਤਰਨਾਕ ਆ, ਕਿਵੇਂ ਜਾਣਾ ਚਾਹੀਦਾ, ਕਿਸ ਤਰੀਕੇ ਨਾਲ ਤੁਸੀਂ ਸੇਫਟੀ ਨਾਲ ਵਾਪਸ ਆ ਸਕਦੇ ਹੋ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਸਾਰੀ ਗੱਲਬਾਤ ਕਰਨ ਦੀ। ਸਾਡੇ ਨਾਲ ਹਠੂਰ ਪਿੰਡ ਦੇ ਕੁਝ ਡਰਾਈਵਰ ਵੀਰ ਨੇ, ਜਿਨ੍ਹਾਂ ਵਿੱਚੋਂ ਬਾਈ ਸੁਰਜੀਤ ਹਠੂਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਰਜੀਤ ਬਾਈ, ਜਦੋਂ ਬੰਦਾ ਘਰੋਂ ਨਿਕਲਦਾ ਹਨਾ, ਤਾਂ ਘਰੋਂ ਬਾਹਰ ਨਿਕਲ ਕੇ ਦੁਨੀਆਂਦਾਰੀ ਬਿਲਕੁਲ ਬਦਲ ਜਾਂਦੀ ਆ। ਜਦੋਂ ਪਿੰਡੋਂ ਦੂਰ ਜਾਂਦਾ ਹੋਰ ਬਦਲ ਜਾਂਦੀ ਆ, ਸ਼ਹਿਰੋਂ ਦੂਰ ਜਾਂਦਾ ਹੋਰ ਬਦਲ ਜਾਂਦੀ ਆ ਹਨਾ। ਬਹੁਤ ਸਾਰੇ ਲੋਕ ਦਿੱਲੀ ਵੱਲ ਨੂੰ ਆਪਣੇ ਪੰਜਾਬ ਤੋਂ ਜਾਂਦੇ ਆ ਹਨਾ, ਆਮ ਹੀ ਜਾਂਦੇ ਆ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹਨਾ।
ਆਮ
ਕੀ ਲੱਗਦਾ ਰੋਡ ਤੇ ਜਾਂਦੇ ਹੋਏ ਪਹਿਲੀ ਸੇਫਟੀ ਕਿਹੜੀ ਹੋਣੀ ਚਾਹੀਦੀ ਹੈ ਬੰਦੇ ਨੂੰ, ਜਿਹੜਾ ਪਹਿਲਾ ਜਿਹੜਾ ਗੱਲ ਦਾ ਖਿਆਲ ਰੱਖਣਾ ਚਾਹੀਦਾ?
ਪਹਿਲਾਂ ਤਾਂ ਇੱਕ ਤਾਂ ਮਨਦੀਪ ਦੋ ਚੀਜ਼ਾਂ ਨੂੰ ਆਪਾਂ ਇੱਥੇ ਪੈਰਲਲ ਲੈ ਕੇ ਜਾ ਸਕਦੇ ਹਾਂ। ਜਿਵੇਂ ਅਸੀਂ ਪਿੰਡ 'ਚ ਰਹਿੰਦੇ ਹਾਂ, ਸਾਡੇ ਨਾਲ ਜਿਹੜੀ ਸਵਾਰੀ ਜਾਣੀ ਆ ਉਹ ਇਹਨਾਂ ਪੰਜਾਂ ਸੱਤਾਂ ਦਸਾਂ ਪਿੰਡਾਂ 'ਚੋਂ ਜਾਣੀ ਆ, ਉਹ ਸਾਡੀ ਜਾਣੂ ਹੋਊ।
ਹੂੰ। ਹੂੰ। ਬਿਲਕੁਲ।
ਮਤਲਬ ਡਰਾਈਵਰ ਤੇ ਸਵਾਰੀ ਦਾ ਮਤਲਬ ਇੱਕ ਦੂਜੇ ਨੂੰ ਜਾਣਦੇ ਪਛਾਣਦੇ ਹੋਣਗੇ, ਚਾਹੇ ਉਹ ਰਾਹ ਲੰਘਦੇ ਕਿਤੇ ਬੁਲਾਉਂਦੇ ਹੋਣ, ਹੈਲੋ ਹਾਏ ਹੋਈ।
ਜਾਣ ਪਛਾਣ ਹੁੰਦੀ ਹੈ ਫਿਰ ਵੀ।
ਜਿਹੜੀ ਸ਼ਹਿਰ ਚੋਂ ਸਵਾਰੀ ਮਤਲਬ ਸਾਡੇ ਟੈਕਸੀ ਵਾਲੇ ਭਰਾ ਚੱਕਦੇ ਆ, ਉਹ ਨੋਬੜ ਚੱਕਦੇ ਆ।
ਹੂੰ।
ਜਿਵੇਂ ਰੋਡ ਤੇ ਆਪਣੇ ਟੈਕਸੀ ਸਟੈਂਡ ਜਗਰਾਉਂ ਲਾ ਲਓ ਤੁਸੀਂ, ਮੁੱਲਾਂਪੁਰ ਲਾ ਲਓ, ਉਹਨਾਂ ਨੂੰ ਜ਼ਿਆਦਾ ਚੈਲੰਜ ਦਾ ਸਾਹਮਣਾ ਕਰਨਾ ਪੈਂਦਾ ਸਵਾਰੀ ਦੇ ਡਰਾਈਵਰ ਦੇ ਨਾਲ।
ਹੂੰ
ਨਾ ਸਵਾਰੀ ਡਰਾਈਵਰ ਨੂੰ ਜਾਣਦੀ ਹੁੰਦੀ ਹੈ, ਨਾ ਡਰਾਈਵਰ ਸਵਾਰੀ ਬਾਰੇ ਜਾਣਦਾ ਹੋ ਜਾਂਦਾ ਵੀ ਆਪਾਂ ਨੂੰ ਇਹ ਵੀ ਨਹੀਂ ਪਤਾ ਵੀ ਮਤਲਬ ਦਿੱਲੀ ਜਾਣ ਵਾਲੇ ਸਵਾਰੀ ਦੇ ਝੋਲੇ 'ਚ ਹੈ ਕੀ,
ਹੂੰ। ਕਈ ਵਾਰੀ ਸ਼ੱਕੀ ਜਿਹਾ ਮਨ ਹੁੰਦਾ ਦੋਨਾਂ ਦਾ। ਹੂੰ
ਤੇ ਸਵਾਰੀ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਡਰਾਈਵਰ ਦੇ ਮਨ 'ਚ ਕੀ ਹੈ।
ਹੂੰ
ਇੱਥੇ ਜਿਹੜਾ ਪਿੰਡ ਵਾਲਾ ਰਾਬਤਾ ਇਹ ਇੱਕ ਬਣਿਆ ਹੁੰਦਾ, ਉਹਨਾਂ ਲੋਕਾਂ 'ਚ ਹੀ ਰਹਿਣਾ ਹੁੰਦਾ ਜਿਨ੍ਹਾਂ ਨੂੰ ਸਰਵਿਸ ਦਿੰਦੇ ਆ।
ਹੂੰ ਹੂੰ
ਨੰਬਰ 2, ਤੁਸੀਂ ਪ੍ਰੋਟੈਕਸ਼ਨ ਦੀ ਗੱਲ ਕੀਤੀ ਆ ਵੀ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਰੱਖਣੀਆਂ।
ਹੂੰ
ਨੰਬਰ ਇਹ ਤਾਂ ਹੋ ਗਿਆ ਮਤਲਬ ਇੱਥੋਂ ਵਾਲਾ ਰਿਸ਼ਤਾ। ਜਿਹੜਾ ਰਾਹ ਵਾਲਾ ਉਹ ਮਾੜਾ ਐਲੀਮੈਂਟ ਤਾਂ ਆਪਾਂ ਨੂੰ ਕਿਤੇ ਵੀ ਮਿਲ ਸਕਦਾ, ਨਸ਼ੇੜੀ ਕਿਤੇ ਵੀ ਹੋ ਸਕਦੇ ਆ, ਜਾਂ ਪੰਜਾਬ ਦੇ ਆ, ਹਰਿਆਣੇ ਦੇ ਆ, ਹਿਮਾਚਲ, ਸਾਰੇ ਹਰੇਕ ਥਾਂ ਹੀ ਮਾੜਾ ਬੰਦਾ ਮੌਜੂਦ ਆ, ਲੁੱਟ ਖੋਹ ਵਾਲਾ।
ਹੂੰ ਹੂੰ
ਜਿਹੜੇ ਤਾਜ਼ਾ ਘਟਨਾਕ੍ਰਮ ਹੋਇਆ ਇਹ ਵੀ ਇਸੇ ਨਿਗਾਹ ਨਾਲ ਹੀ ਦੇਖਣਾ ਚਾਹੀਦਾ ਆਪਾਂ ਨੂੰ, ਨਾ ਕਿ ਸਰਦਾਰ ਜਾਂ ਕੋਈ ਪੰਜਾਬੀ ਫੈਮਿਲੀ ਨੂੰ ਉਹਨਾਂ ਨੇ ਲੁੱਟ ਖੋਹ ਕਰਨੀ ਸੀਗੀ, ਉਹਨਾਂ ਨੇ ਝਪਟ ਮਾਰੀ ਆ ਉਹ ਆਪਦੀ।
ਹੂੰ ਹੂੰ। ਕੁਛ ਲੋਕ ਇਹ ਵੀ ਕਹਿ ਰਹੇ ਆ ਕਿ ਪੰਜਾਬੀ ਪਰਿਵਾਰ ਸੀ, ਇਸੇ ਕਰਕੇ ਪੰਜਾਬ ਦੇ ਹੋਣ ਕਰਕੇ ਉਹਨਾਂ ਨੂੰ ਤਾਂ ਟਾਰਗੇਟ ਕੀਤਾ ਗਿਆ। ਲੱਗਦਾ ਇਦਾਂ ਵੀ ਹੈ?
ਨਹੀਂ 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 ਨਹੀਂ, ਇੱਦਾਂ ਨਹੀਂ। ਜਿਹੜਾ bad element ਆ ਉਹਨੇ ਕਿਹੜਾ ਚੁਣ ਕੇ ਕਰਨਾ ਹੁੰਦਾ ਵੀ ਜਿਹਨੂੰ ਲੋੜ ਆ ਨਸ਼ੇ ਵਾਲੇ ਨੂੰ, ਉਹਨੇ ਕਿਹੜਾ ਸਿੱਖ ਜਾਂ ਹਿੰਦੂ ਨੂੰ ਚੁਣਨਾ ਹੁੰਦਾ, ਉਹਨੇ ਤਾਂ ਆਪਦੀ ਲੋੜ ਪੂਰੀ ਕਰਨੀ ਹੁੰਦੀ ਆ।
ਹੂੰ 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 ਹੂੰ
ਆਮ ਇੱਥੇ ਇਹ ਵੀ ਗੱਲ ਹੋਈ ਆ ਨਾ, ਢਾਬੇ ਵਾਲਿਆਂ ਤੇ ਵੀ ਬਲੇਮ ਲੱਗਦਾ ਵੀ ਉੱਥੋਂ ਉੱਠ ਕੇ ਆਏ ਆ ਸ਼ਾਇਦ ਉਹਨਾਂ ਨੇ ਕੋਈ ਇੱਦਾਂ ਨਹੀਂ ਹੈਗਾ।
ਹੂੰ ਹੂੰ
ਆ ਵੀਰ ਮੇਰੇ ਨਾਲ ਟੈਕਸੀ ਅਸੀਂ ਇਕੱਠੇ ਹੀ ਚਲਾਉਂਦੇ ਆ, ਇਹ ਵੀ ਬਾਹਰ ਨੂੰ ਜਾਂਦੇ ਆ, ਮੈਂ ਵੀ ਜਾਂਦਾ ਵਾਂ।
ਹੂੰ ਹੂੰ।
ਢਾਬੇ ਵਾਲੇ ਸਾਡੇ ਗੱਡੀਆਂ ਵਾਲਿਆਂ ਦਾ ਆਸਰਾ ਨੇ
ਅੱਛਾ।
ਤੇ ਗੱਡੀਆਂ ਵਾਲੇ ਢਾਬੇ ਵਾਲਿਆਂ ਦਾ ਆਸਰਾ। ਜੇ ਗੱਡੀਆਂ ਜਾਣਗੀਆਂ ਤਾਂ ਢਾਬੇ ਕਾਇਮ ਆ, ਉਹਨਾਂ ਦੀ ਹੋਂਦ ਆ।
ਹੂੰ ਹੂੰ
ਜੇ ਉਹ ਸਾਡੇ ਨਾਲ ਹੀ ਬਦਸਲੂਕੀ ਕਰਨ ਲੱਗੇ, ਸਾਡੀ ਸਵਾਰੀ ਨਾਲ ਹੀ ਬਦਸਲੂਕੀ ਕਰਨ ਲੱਗੇ, ਕਿੱਥੋਂ ਕਾਰੋਬਾਰ ਕਰ ਲੈਣਗੇ?
ਹੂੰ। ਆਹ ਕਈ ਲੋਕ ਇਹ ਕਹਿੰਦੇ ਆ ਕਿ ਢਾਬੇ ਵਾਲਿਆਂ ਦੇ ਨਾ ਬਹੁਤ ਸਾਰੇ ਰੂਮ ਬਣਾਏ ਹੋਏ ਆ, ਬਹੁਤ ਸਾਰਾ ਉਹਨਾਂ ਦਾ ਖਰਚਾ ਕੀਤਾ ਹੁੰਦਾ, ਕਿ ਸਾਡੇ ਕੋਲੇ ਰੁਕਦੇ ਨਹੀਂ, ਇਸੇ ਕਰਕੇ ਵੀ ਬੰਦੇ ਕਹਿੰਦੇ ਮਗਰ ਪਾ ਦਿੰਦੇ ਆ ਵੀ ਹਾਂ ਸੁੰਨ ਸਰਾਨ ਤੇ ਕੋਈ ਢਾਬਾ ਮਿਲ ਜੇ, ਬੰਦਾ ਰੁਕ ਜਾਂਦਾ ਉੱਥੇ।
ਨਹੀਂ ਬੰਦੇ, ਇਹ ਨਾ ਘਰੇ ਬੈਠੇ ਬੰਦੇ ਪਰਸੈਪਸ਼ਨ ਬਣਾ ਲੈਂਦੇ ਆ।
ਹੂੰ।
ਢਾਬੇ ਵਾਲਿਆਂ ਨਾਲ ਗੱਡੀ ਵਾਲੇ ਦਾ ਰਿਸ਼ਤਾ ਮਤਲਬ ਇੱਕ ਸਕੀਰੀ ਵਾਂਗੂ ਬਣ ਜਾਂਦਾ।
ਅੱਛਾ।
ਹੁਣ ਜਿਹੜਾ ਟੈਕਸੀ ਲਾਈਨ ਦਾ ਕੰਮ ਆ ਸਾਡਾ, ਸਾਡੇ ਮਿਥੇ ਹੋਏ ਢਾਬੇ ਹੁੰਦੇ ਆ ਵੀ ਇੱਥੋਂ ਜਾਣਾ ਤਾਂ ਉਹਦੇ ਖੜਨਾ, ਉੱਧਰੋਂ ਏਅਰਪੋਰਟ ਤੋਂ ਚੱਲਣਾ ਤਾਂ ਉਹ ਢਾਬੇ ਤੇ ਖੜਨਾ, ਉਹਦਾ ਕਾਰਨ ਹੁੰਦਾ।
ਹੂੰ। ਇਹ ਤੁਸੀਂ ਹਾਂ ਮਿੱਥਦੇ ਕਿਉਂ ਢਾਬੇ ਇੱਥੇ ਹੀ ਆ?
ਹਾਂ, ਉਹ ਸਾਡੇ ਤੇ ਐਂ ਵੀ ਐਲੀਗੇਸ਼ਨ ਲੱਗਦਾ ਵੀ ਇਹਨਾਂ ਦੀ ਸੈਟਿੰਗ ਆ, ਵੀ ਇਹ ਕਮਿਸ਼ਨ ਲੈਂਦੇ ਆ ਜਾਂ ਇੱਦਾਂ ਕਰਦੇ ਆ, ਕੋਈ ਬਹੁਤ ਤਰ੍ਹਾਂ ਦੀ ਜਿੱਦਾਂ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ।
ਹਾਂ, ਕਹਿੰਦੇ ਆ ਸਾਰੇ, ਬਹੁਤ ਸਾਰੇ ਕਹਿੰਦੇ ਨੇ। ਹੂੰ
ਪਰ ਇਹਦੇ ਵਿੱਚ ਐ ਹੁੰਦਾ ਵੀਰੇ, ਚੱਲਦੀ ਦਾ ਨਾ ਗੱਡੀ ਆ, ਰਾਤ ਨੂੰ ਕਦੇ ਬਿਪਤਾ ਪੈ ਜਾਂਦੀ ਆ, ਉੱਥੇ ਵੀ ਢਾਬੇ ਵਾਲੇ ਕੰਮ ਆਉਂਦੇ ਆ।
ਹੂੰ ਹੂੰ। ਬਿਲਕੁਲ। ਹੂੰ।
ਉਹ 50-50 ਕਿਲੋਮੀਟਰ ਵੀ ਸਾਨੂੰ ਆ ਕੇ ਹੈਲਪ ਕਰਕੇ ਜਾਂਦੇ।
ਅੱਛਾ।
ਮਤਲਬ ਹੁਣ ਤਾਂ ਆਹ ਆਪਣੇ ਕਮਿਊਨੀਕੇਸ਼ਨ ਆ ਫੋਨਾਂ ਦਾ ਬਹੁਤ ਯੁੱਗ ਆ। ਜਦੋਂ ਦਾ ਮੈਂ ਗੱਲ ਤੁਹਾਨੂੰ ਸੁਣਾਉਣ ਲੱਗਿਆ ਵੀ ਆਹ ਸਾਡੀਆਂ ਤਿੰਨ ਗੱਡੀਆਂ ਸੀਗੀਆਂ ਜਾਂਦੀਆਂ ਲਗਾਤਾਰ, ਤੇ ਇੱਕ ਗੱਡੀ ਦੇ ਟਾਇਰ ਇੰਨੇ ਮਾੜੇ ਸੀ, ਉਹਨੂੰ ਬੋਚ ਬੋਚ ਕੇ ਲੈ ਕੇ ਜਾਂਦੇ ਸੀ, ਤਿੰਨ ਟਾਇਰ ਬਹਿ ਗਏ।
ਹੂੰ ਅੱਛਾ।
ਕੁਆਲਸਾਂ ਗੱਡੀਆਂ ਸੀ, ਮੁੰਡਾ ਝੋਲਡਾਂ ਦਾ ਸੀ।
ਹੂੰ।
ਤੇ ਢਾਬੇ ਵਾਲਿਆਂ ਨੂੰ ਅਸੀਂ ਫੋਨ ਕੀਤਾ, ਹੁਣ ਮੈਂ ਨਾਂ ਨਹੀਂ ਦੱਸਣਾ ਤੁਹਾਨੂੰ ਇੱਥੇ, ਅਗਲਾ ਕਹੂ ਫਲਾਨੇ ਢਾਬੇ ਦੀ ਮਸ਼ਹੂਰੀ ਕਰਦਾ।
ਹੂੰ।
ਤੇ ਉਹਨੂੰ 1:45 ਵਜੇ ਦਾ ਰਾਤ ਦਾ ਟਾਈਮ ਸੀਗਾ।
ਅੱਛਾ।
ਤੇ ਪੈਸਾ ਹੁਣ 1:45 ਵਜੇ ਅਸੀਂ ਕਿਹਦੀ ਬਾਹਰ ਖੜਕਾਈਏ, ਮਤਲਬ ਪੈਸੇ ਜੇ ਕੋਲ ਵੀ ਹੋਣਗੇ ਟਾਇਰ ਤਾਂ ਨਹੀਂ ਮਿਲਦੇ ਮਾਰਕੀਟ।
ਬਿਲਕੁਲ।
ਉਹ ਬੰਦੇ ਨੇ ਸਵਾ ਘੰਟੇ 'ਚ ਸਾਨੂੰ ਤਿੰਨ ਟਾਇਰ ਲਿਆ ਕੇ ਦਿੱਤੇ।
ਅੱਛਾ।
ਇੰਨਾ ਚਾਹੇ ਅਸੀਂ ਦੂਜੇ ਗੇੜੇ ਮਤਲਬ ਉਹਦਾ ਇੰਤਜ਼ਾਮ ਕਰ ਲਈਏ।
ਹੂੰ। ਹੂੰ।
ਫਿਰ ਮੇਰਾ ਦੋਸਤ ਆ ਢਾਡੀ ਗੁਰਪ੍ਰੀਤ, ਉਹ ਨਿਊਜ਼ੀਲੈਂਡ ਤੋਂ ਆਏ ਸੀ, ਉਹਨਾਂ ਨੇ ਜਵਾਕਾਂ ਦੇ ਨਾ ਖਿਡੌਣੇ ਨਹੀਂ ਸੀ ਲਏ ਬਾਹਰੋਂ ਮਹਿੰਗੇ ਕਰਕੇ।
ਹੂੰ।
ਉਹ ਮੈਨੂੰ ਕਹਿੰਦੇ ਯਾਰ ਅਸੀਂ ਸ਼ਾਪਿੰਗ ਕਰਨੀ ਆ ਤੇ ਕਿਤੇ ਜਵਾਕਾਂ ਜੁਕਾਂ ਲਈ ਖਿਡੌਣੇ ਲੈਣੇ ਆ, ਵੀ ਕਿਤੇ ਵੜਦਾ ਕਰਦੇ ਘਰ ਦੇ, ਤੇ ਇੰਡੀਅਨ ਕਰੰਸੀ ਹੈ ਨਹੀਂ ਸੀ।
ਹੂੰ। ਹੂੰ।
14,000 ਦੇ ਬੰਦਿਆਂ ਨੇ ਖਿਡੌਣੇ ਲਏ ਸੀ ਉਦੋਂ, ਤੇ ਮੈਂ ਤੀਜੇ ਗੇੜੇ ਪੈਸੇ ਦੇ ਕੇ ਆਇਆ ਸੀ ਢਾਬੇ ਵਾਲੇ ਨੂੰ।
ਅੱਛਾ। ਹੂੰ।
ਜਾਣੀ ਇੱਕ ਰਿਸ਼ਤਾ ਬਣਿਆ ਹੋਇਆ।
ਇਹ ਤਾਂ ਤੁਹਾਡਾ ਰਿਸ਼ਤਾ ਇੱਕ ਹੈਗਾ, ਜਾਣੀ ਸਵਾਰੀ ਨੂੰ ਇਹਨਾਂ ਦੇ ਫਿਰ ਕੀ ਫਾਇਦੇ? ਇੱਕ ਹੈਗਾ ਵੀ ਤੁਹਾਡੇ ਨਾਲ ਇਦਾਂ ਹਨਾ ਹੋ ਗਿਆ।
ਸਵਾਰੀ ਦਾ ਵੀਰੇ ਐਂ ਆ ਵੀ ਜੇ ਅਸੀਂ ਚੰਗੀ ਜਗ੍ਹਾ ਤੇ ਖੜਾਂਗੇ ਸਵਾਰੀ ਵੀ ਸੇਫ ਆ, ਜੇ ਅਨੋਬੜ ਜਗ੍ਹਾ ਤੇ ਖੜਾਂਗੇ, ਅਸੀਂ ਤਾਂ ਰੋਟੀ ਖਾਣ ਅੰਦਰ ਵੜ ਗਏ, ਦੇਖਿਆ ਤੇ ਗੱਡੀ ਦੇ ਤਾਂ ਕੈਰੀਅਰ ਤੋਂ ਕੋਈ ਟੈਚੀ ਲਾਹ ਕੇ ਲੈ ਗਿਆ।
ਹੂੰ। ਇਹ ਹੁੰਦੀਆਂ ਸੰਭਾਵਨਾਵਾਂ ਇਦਾਂ ਦੀਆਂ?
ਹਾਂ ਬਿਲਕੁਲ ਹੋ ਜਾਂਦੀਆਂ, ਜਿੱਥੇ ਜੇ ਹੁਣ ਮਾੜੇ ਢਾਬੇ ਤੇ ਕਿਸੇ ਮਾੜੇ ਐਲੀਮੈਂਟ ਤੇ ਖੜਾਂਗੇ।
ਹੂੰ।
ਹੁਣ ਆਮ ਦੇਖਿਆ ਟਰੱਕਾਂ ਵਾਲੇ ਜਦੋਂ ਕਿਤੇ ਅਨੋਬੜ ਥਾਂ ਤੇ ਖੜਦੇ ਉਹਨਾਂ ਦੀਆਂ ਸਟਿੱਪਣੀਆਂ ਗਾਇਬ ਹੋ ਜਾਂਦੀਆਂ ਸੀ।
ਹੂੰ।
ਇਹ ਜਿਹੜੇ ਰਿਸ਼ਤੇ ਬਣਾਏ ਹੁੰਦੇ ਆ ਡਰਾਈਵਰਾਂ ਨੇ, ਕਾਰਨ ਇਹੀ ਹੁੰਦਾ ਇੱਕ ਦੂਜੇ ਦੀ ਸਹਾਇਤਾ ਲਈ ਹੁੰਦੇ।
ਹੂੰ।
ਜੇ ਹੁਣ
ਵੈਸੇ ਚਲੋ ਜਦੋਂ ਜਿਵੇਂ ਦਿੱਲੀ ਜਾਂਦੇ ਹਾਂ ਆਪਾਂ, ਦਿੱਲੀ ਦੀ ਉਦਾਹਰਨ ਲੈ ਲੈਂਦੇ ਹਾਂ, ਤੁਸੀਂ ਲੰਮੇ ਸਮੇਂ ਤੋਂ ਆਉਂਦੇ ਜਾਂਦੇ ਰਹਿੰਦੇ ਹੋਵੋਗੇ ਨਾ, ਕੀ ਲੱਗਦਾ ਕਿਹੜੇ ਇਹੋ ਜਿਹੇ ਏਰੀਏ ਜਿਹੜੇ ਖਤਰਨਾਕ ਆ ਜਿੱਥੋਂ ਆਪਾਂ ਨੂੰ ਬਹੁਤ ਹੀ ਸਾਵਧਾਨੀ ਨਾਲ ਲੰਘਣਾ ਚਾਹੀਦਾ ਜਦੋਂ ਦਿੱਲੀ ਵੱਲ ਨੂੰ ਜਾਂਦੇ ਹਾਂ?
ਮਤਲਬ ਜਦੋਂ ਕਾਰੋਬਾਰ ਲਈ ਬਾਹਰ ਜਾਂਦੇ ਆ ਨਾ, ਘਰ ਦੇਹਲੀ ਤੋਂ ਪੈਰ ਟੱਪ ਲੈਂਦੇ ਆਪਾਂ ਘਰ, ਤੇ ਸਾਰੀ ਦੁਨੀਆ ਹੀ ਜੰਗਲ ਆ ਤੇ ਲੋਕ ਇਹਦੇ ਜੰਗਲੀ ਜਾਨਵਰ ਨੇ।
ਹੂੰ। ਬਿਲਕੁਲ। ਹੂੰ।
ਬਚਣਾ ਇਹ ਆ ਵੀ ਪਹਿਲਾਂ ਜਦੋਂ ਜਦੋਂ ਪੁਰਾਣਾ ਜ਼ਮਾਨਾ, ਜਿਵੇਂ ਚਾਚੇ ਹੁਣੀ ਟਰੱਕ ਲੈ ਕੇ ਜਾਂਦੇ ਰਹੇ ਆ ਬਾਹਰ ਨੂੰ, ਉਦੋਂ ਬਾਹਲੀਆਂ ਦੁਸ਼ਵਾਰੀਆਂ ਸੀ, ਗੱਡੀਆਂ ਵੀ ਇਹੋ ਜਿਹੀਆਂ ਸੀਗੀਆਂ, ਸੜਕਾਂ ਵੀ ਉਹੋ ਜਿਹੀਆਂ ਸੀ, ਟ੍ਰੈਫਿਕ ਨਿਯਮ ਵੀ ਉਹੋ ਜਿਹੇ ਸੀ।
ਹੂੰ। ਹੂੰ। ਸੜਕਾਂ ਵੀ ਉੱਦਾਂ ਦੀਆਂ। ਹੂੰ।
ਪਰ ਹੁਣ ਸੋਸ਼ਲ ਮੀਡੀਆ ਤੇ ਮਤਲਬ ਹਰੇਕ ਕੋਲੇ ਆ ਸਮਝ ਲਓ ਕੈਮਰਾ, ਇੱਕ ਰਿਕਾਰਡਿੰਗ, ਉਹਦੀ ਰਿਕਾਰਡਿੰਗ ਵਾਲਾ ਬਟਨ ਨੱਪ ਲੈਂਦਾ ਬੰਦਾ ਐਵੀਡੈਂਸ ਲਈ।
ਹੂੰ। ਹਾਂ।
ਫੇਰ ਵੀ ਹਰੇਕ ਕਾਰੋਬਾਰ 'ਚ ਚੁਕੰਨਾ ਤਾਂ ਰਹਿਣਾ ਹੀ ਪੈਂਦਾ, ਕਦੇ ਸਵਾਰੀ ਤੋਂ, ਕਦੇ ਮਤਲਬ bad element ਤੋਂ।
ਹੂੰ। ਹੂੰ।
ਮੈਂ ਤੁਹਾਨੂੰ ਜੋ ਦੱਸਦਾ, ਅੱਜ ਤੋਂ 6-7 ਸਾਲ ਪਹਿਲਾਂ ਦੀ ਗੱਲ ਆ, ਅਸੀਂ ਮੇਰੀ ਮੁੰਡਿਆਂ ਨਾਲ ਥੀਏਟਰ ਵਾਲਿਆਂ ਨਾਲ ਗੱਡੀ ਲੱਗੀ ਹੁੰਦੀ ਸੀ।
ਅੱਛਾ।
ਅਸੀਂ ਦਮਦਮਾ ਸਾਹਿਬ ਤੋਂ ਸ਼ੋਅ ਰਾਤ ਨੂੰ 2 ਵਜੇ ਮਤਲਬ ਕਰਕੇ ਵਾਪਸ ਆ ਰਹੇ ਸੀ, ਰਾਮਪੁਰੇ ਕੋਲੇ ਪਿੰਡ ਕੁੱਤੀ ਵਾਲਾ।
ਅੱਛਾ ਜੀ।
ਉਦੋਂ ਰਾਮਪੁਰੇ ਤੋਂ ਜਿਹੜੀ ਪਰੇ ਨੂੰ ਸੜਕ ਜਾਂਦੀ ਸੀ ਉਹ ਬਣਦੀ ਸੀ, ਤੇ ਐ ਮੈਨੂੰ ਮੂਹਰੇ ਪਤਾ ਲੱਗ ਗਿਆ ਵੀ ਰਿਫਲੈਕਟਰ ਨਹੀਂ ਹੁੰਦੇ ਮੋਟਰਸਾਈਕਲਾਂ ਦੇ ਪਿੱਛੇ, ਉਹ 5-6 ਚਮਕੇ ਮਤਲਬ ਖਤਾਨਾਂ 'ਚ।
ਹਾਂ।
ਤੇ ਮੈਂ
ਦਿਨ ਆਹੀ ਸੀ ਗਰਮੀ ਦੇ ਕਿ ਸਰਦੀ ਦੇ?
ਮੇਬੀ ਹਾਂ ਗਰਮੀ, ਨਵੰਬਰ ਤਾਂ ਨਹੀਂ, ਅਕਤੂਬਰ ਦਾ, ਅਗਸਤ ਸਤੰਬਰ ਦਾ ਮਹੀਨਾ ਹੋਊਗਾ।
ਜਾਂ ਮਾਰਚ ਮੂਰਚ ਤੇ ਅੱਛਾ।
ਤੇ ਮੇਰੇ ਨਾਲ ਦੀ ਟੀਮ ਸਾਰੀ ਸੁੱਤੀ ਪਈ ਸੀ, ਉਹਨਾਂ ਨੂੰ ਮੈਂ ਉਠਾਇਆ ਤੇ ਗੱਡੀ ਮੈਂ ਰੋਕ ਲਈ। ਮੇਰੇ ਕੋਲ ਸਕਾਰਪੀਓ ਗੱਡੀ ਖਾਸੀ ਦੇਰ ਰਹੀ ਹੈ।
ਹੂੰ
ਤੇ ਉਹਦੇ ਵਿੱਚ ਨਾ ਕੁੜੀ ਕੰਮ ਕਰਦੀ ਸੀ ਪੋਤਨਿਆਂ ਤੋਂ,
ਹੂੰ।
ਉਹਦੇ ਝੋਲੀ 'ਚ 3 ਮਹੀਨਿਆਂ ਦਾ ਜਵਾਕ ਸੀ। ਹੁਣ ਜਦੋਂ ਮੈਂ ਸਾਹਮਣੇ bad element ਸਾਡੇ ਸਾਹਮਣੇ ਕਿਰਪਾਨਾਂ ਜਾਂ ਉਹ ਕੱਢ ਰਹੀਆਂ ਉਹਨਾਂ ਨੇ, ਮੈਂ ਤਾਂ ਗੱਡੀ ਭਜਾਤੀ।
ਅੱਛਾ। ਹੂੰ। ਅੱਛਾ, ਹਥਿਆਰ ਸੀ ਉਹਨਾਂ ਕੋਲ ਤਾਂ।
ਹਾਂ ਹਾਂ ਬਿਲਕੁਲ।
ਹਾਂ।
ਤੇ ਜੇ ਉਹ ਮੋਟਰਸਾਈਕਲਾਂ ਦੀ ਕਾਰਵਾਈ ਪਾ ਦਿੰਦੇ ਤੇ ਸਾਡਾ ਬਚਣਾ ਮੁਸ਼ਕਲ ਸੀ। 1.25 ਕਿਲੋਮੀਟਰ ਮੈਂ ਗੱਡੀ ਬੈਕ ਲਿਆਇਆ।
ਅੱਛਾ, ਬਹਿ ਕੇ ਚਲੇ।
ਹਾਂ, ਮੂਹਰੇ ਤਾਂ ਉਹ ਖੜੇ ਹੀ ਸੀ, ਇੱਕ ਪਾਸੇ ਮਿੱਟੀ ਦੀਆਂ ਢੇਰੀਆਂ ਤੇ ਪੱਥਰ ਲਾਇਆ ਪਿਆ ਸੀ, ਇੱਕ ਸਾਈਡ ਹੀ ਚੱਲਦੀ ਸੀ।
ਹਾਂ।
ਰਾਤ ਦਾ 2 ਵਜੇ ਕਰਕੇ ਨਾ ਮਗਰੋਂ ਆਉਂਦਾ ਸੀ ਕੋਈ, ਨਾ ਮੂਹਰੇ ਆਉਂਦਾ
ਪਿੱਛਾ ਵੀ ਕੀਤਾ ਉਹਨਾਂ ਨੇ ਤੁਹਾਡਾ ਫਿਰ ਉਵੇਂ?
ਸੀ। ਸਾਡੇ ਬੇਸਬੂਸ ਵਾਲ ਪਿੱਛੇ ਤੱਕ ਚਲਾਏ ਆ ਉਹਨਾਂ ਨੇ, ਪਰ ਗੱਡੀ ਗੱਡੀ ਹੋਈ ਹੁੰਦੀ ਹੈ, ਫਿਰ ਕਾਹਨੂੰ ਬੰਦੇ ਨੂੰ ਰਲਣ ਦਿੰਦੀ ਆ, ਕਿਉਂਕਿ ਬੰਦੇ ਦਾ ਸਟੈਮਿਨਾ ਥੋੜ੍ਹਾ ਜਿਹਾ ਹੀ ਹੁੰਦਾ, ਥੋੜ੍ਹਾ ਹੀ ਭੱਜ ਸਕਦਾ ਉਹ।
ਅੱਛਾ। ਹਾਂ, ਅੱਛਾ, ਉਹ ਭੱਜ ਕੇ ਆਏ ਤੁਹਾਡੇ ਪਿੱਛੇ।
ਹਾਂ, ਸਾਡੇ ਪਿੱਛੇ ਉਹਨਾਂ ਨੇ ਚਲਾਈਆਂ ਬੇਸਬੂਸ ਵਾਲ। ਆਉਂਦੇ ਰਹਿੰਦੇ ਆ ਇਹੋ ਜਿਹੇ ਇੰਸੀਡੈਂਟ, ਜਦੋਂ ਰਾਤ ਨੂੰ ਦਿਨੇ ਆਪਾਂ ਤੁਰੇ ਫਿਰਨਾ, ਕਿਤੇ ਨਾ ਕਿਤੇ ਟਕਰਾਅ ਹੋ ਹੀ ਜਾਂਦਾ ਬੰਦੇ ਦਾ।
ਹੂੰ ਹੂੰ। ਕਈ ਤਾਂ ਕਹਿੰਦੇ ਇਦਾਂ ਵੀ ਕਰਨਾ ਚਾਹੀਦਾ, ਕਹਿੰਦੇ ਜੇ ਬਾਹਲੇ ਮੂਹਰੇ ਵੈਸੇ ਖੜਿਆ ਤਾਂ ਚਾੜ ਦੋ ਉੱਤੋਂ ਦੀ, ਲੰਘਾ ਦੋ।
ਨਹੀਂ, ਮਿੱਥ ਕੇ ਤਾਂ ਨਹੀਂ ਕੋਈ ਚੜਾਉਂਦਾ, ਪਰ ਆਇਆ ਵੀ ਉਦੋਂ ਬੰਦਾ ਡਿਸੀਜਨ ਜਿਹੜਾ ਮਰਜ਼ੀ ਲੈ ਲਵੇ, ਘਬਰਾਇਆ ਹੁੰਦਾ ਬੰਦਾ।
ਇਦਾਂ ਦੀ। ਹੂੰ ਹੂੰ
ਆਪਦੀ ਜਾਨ ਬਚਾਉਣ ਦੀ ਖਾਤਰ ਬੰਦਾ ਕੁਛ ਵੀ ਕਰ ਸਕਦਾ।
ਹੂੰ ਹੂੰ
ਆਪਦੀ ਜਾਨ ਬਚਾਉਣ ਦੀ ਖਾਤਰ ਬੰਦਾ ਮਿੱਧ ਵੀ ਸਕਦਾ ਕੁਛ।
ਹੂੰ
ਉਹਨੂੰ ਐਂ ਲੱਗਦਾ ਹੁੰਦਾ ਵੀ ਮੈਂ ਬਚ ਜਾ, ਤੇ ਜੇ ਮੇਰੇ ਤੇ ਹਮਲਾ ਕਰਨ ਵਾਲਾ ਮਰਦਾ ਤਾਂ ਮਰ ਜੇ ਕੋਈ।
ਹੂੰ ਹੂੰ।
ਸੈਲਫ ਡਿਫੈਂਸ 'ਚ ਕੁਛ ਵੀ ਹੋ ਸਕਦਾ ਹੁੰਦਾ।
ਬਿਲਕੁਲ। ਹੁਣ ਤਾਂ ਜਿਵੇਂ ਸੜਕਾਂ ਬਣ ਗਈਆਂ ਜੀ, ਬਹੁਤ ਸਾਰੇ ਲਾਈਟਿੰਗ ਵੀ ਹੈਗੀ ਆ, ਲੋਕ ਆਉਂਦੇ ਜਾਂਦੇ ਵੀ ਬਹੁਤ ਰਹਿੰਦੇ ਆ। ਇਹ ਹਲੇ ਵੀ ਕਿਉਂ ਇਦਾਂ ਲੱਗਦਾ ਵੀ ਖਤਰਾ ਹੈਗਾ ਬਹੁਤ ਜ਼ਿਆਦਾ, ਵੀ ਲੁਟੇਰਿਆਂ ਦਾ ਹਲੇ ਵੀ ਡਰ ਆ?
ਨਹੀਂ, ਸਮਾਜ ਜਿਵੇਂ ਜਿਵੇਂ ਮਨਦੀਪ ਤਰੱਕੀ ਕਰਦਾ ਨਾ, ਉਵੇਂ ਉਵੇਂ bad element ਵੀ ਤਕਨੀਕ ਬਦਲੀ ਜਾਂਦੇ ਆ ਉਹਦੇ। ਉਹ ਮਾੜਾ ਬੰਦਾ ਹਰੇਕ ਮਤਲਬ ਸਮੇਂ 'ਚ ਹੀ ਮੌਜੂਦ ਹੁੰਦਾ।
ਹੂੰ ਹੂੰ
ਜੇ ਇੱਕ ਪਾਸੇ ਚੰਗੀ ਧਿਰ ਆ ਤਾਂ ਦੂਜੇ ਪਾਸੇ ਮਾੜੀ ਆ। ਚੰਗੀ ਧਿਰ ਦਾ ਮੁੱਲ ਤਾਂ ਹੀ ਪੈਂਦਾ ਜੇ ਮਾੜੀ ਧਿਰ ਵੀ ਨਾਲ ਮੌਜੂਦ ਆ।
ਹੂੰ।
ਮਾੜਿਆਂ ਦੇ ਕੰਪੇਅਰ ਹੀ ਆਪਾਂ ਚੰਗੇ ਛਾਂਟਦੇ ਹੁੰਦੇ ਆ ਵੀ ਇਹ ਚੰਗੇ ਆ ਤੇ ਇਹ ਮਾੜੇ ਆ।
ਬਿਲਕੁਲ। ਹੂੰ
ਤਰੱਕੀ ਹੋਈ ਜਾਂਦੀ ਆ, ਉਵੇਂ ਉਵੇਂ ਉਹ ਕਰੀ ਜਾਂਦੇ ਆ ਆਪਦਾ ਮਾੜਾ ਮੋਟਾ।
ਹੂੰ
ਹੁਣ ਸਮਾਜ 'ਚ ਨਸ਼ੇ ਦਾ ਬਹੁਤ ਚੱਲ ਪਿਆ, ਕੰਮ ਹੈ ਨਹੀਂ ਗਾ ਕੰਮ, ਫਿਰ ਲੁੱਟਾਂ ਖੋਹਾਂ ਹੀ ਵਧਣੀਆਂ, ਤੇ NRI ਫਿਰ ਸੌਖਾ ਟਾਰਗੇਟ ਹੁੰਦੇ ਆ।
ਹੂੰ ਹੂੰ।
ਡਰਾਈਵਰੀ ਲਾਈਨ ਨੂੰ ਇੱਕ ਨਾ ਥੋੜ੍ਹਾ ਜਿਹਾ ਤਿਸਕਾਰਿਆ ਹੋਇਆ ਕਿੱਤਾ ਮੰਨਿਆ ਗਿਆ, ਪਰ ਜਿੰਨੇ ਇਮਾਨਦਾਰ, ਜਿੰਨਾ ਓਨੈਸਟ ਇਹ ਮਹਿਕਮਾ ਨਹੀਂ ਹੈਗਾ ਕੋਈ।
ਹਾਂ। ਹੂੰ।